ਨਗਰ ਕੌਂਸਲ ਗੁਰਾਇਆ ਵਿਖੇ 76ਵੇਂ ਗਣਤੰਤਰ ਦਿਵਸ ਮਨਾਇਆ ਗਿਆ। ਇਸ ਮੌਕੇ ਉੱਤੇ ਪੁਲਿਸ ਦੀ ਟੁਕੜੀ ਵੱਲੋਂ ਤਿਰੰਗੇ ਝੰਡੇ ਨੂੰ ਸਲਾਮੀ ਵੀ ਦਿੱਤੀ ਗਈ ਅਤੇ ਸਕੂਲੀ ਬੱਚਿਆਂ ਵੱਲੋਂ ਗਣਤੰਤਰ ਦਿਵਸ ਦੇ ਸੰਬੰਧ ਵਿੱਚ ਗੀਤ ਪੇਸ਼ ਕੀਤਾ ਗਿਆ। ਇਸ ਮੌਕੇ ਉੱਤੇ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਮੇਸ਼ੀ ਵੱਲੋਂ ਅਦਾ ਕੀਤੀ ਗਈ ਅਤੇ ਉਹਨਾਂ ਨੇ ਸਾਰੇ ਇਲਾਕੇ ਵਾਸੀਆਂ ਅਤੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਵਧਾਈਆਂ ਵੀ ਦਿੱਤੀਆਂ। ਇਸ ਅਵਸਰ ਉੱਤੇ ਨਗਰ ਕੌਂਸਲ ਗੁਰਾਇਆ ਵੱਲੋਂ ਸਕੂਲੀ ਬੱਚਿਆਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਲੱਡੂ ਵੰਡੇ ਗਏ।
ਅੱਜ ਸਾਰੇ ਹੀ ਦੇਸ਼ ਦੇ ਵਿੱਚ 26 ਜਨਵਰੀ, ਜੋ ਕਿ ਸਾਡਾ ਗਣਤੰਤਰ ਦਿਵਸ ਹੈ 76ਵਾਂ, ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦਿਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖ ਕੇ ਭਾਰਤ ਦੇ ਰਾਸ਼ਟਰਪਤੀ ਨੂੰ ਸਪੁਰਦ ਕੀਤਾ ਸੀ ਔਰ ਇਸ ਦਿਨ ਹੀ ਲਾਗੂ ਕੀਤਾ ਗਿਆ। ਇਸ ਦਿਨ ਅਸੀਂ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ ਜਿਨ੍ਹਾਂ ਦੀ ਕੁਰਬਾਨੀ ਦੇ ਸਦਕਾ ਅੱਜ ਸਾਨੂੰ ਇਹ 15 ਅਗਸਤ 1947 ਨੂੰ ਆਜ਼ਾਦੀ ਮਿਲੀ ਸੀ ਤੇ 26 ਜਨਵਰੀ 1950 ਨੂੰ ਸੰਵਿਧਾਨ ਲਾਗੂ ਹੋਇਆ। ਅੱਜ ਇਹ ਹੋਰ ਵੀ ਵਿਸ਼ੇਸ਼ ਤੌਰ ਤੇ ਹੋ ਜਾਂਦਾ ਦਿਨ ਜਦੋਂ ਸਾਰੇ ਹੀ ਭਾਈਚਾਰੇ ਰਲ ਮਿਲ ਕੇ ਇਸ ਨੂੰ ਮਨਾਉਂਦੇ ਹਨ। ਨਗਰ ਕੌਂਸਲ ਗੁਰਾਇਆ ਦੇ ਵਿੱਚ ਅੱਜ ਇਹ ਵਿਸ਼ੇਸ਼ ਤੌਰ ਤੇ ਮਨਾਇਆ ਗਿਆ। ਮੈਂ ਆਪਣੇ ਸਾਥੀਆਂ ਦੇ ਨਾਲ ਔਰ ਸਾਡੇ ਸਫਾਈ ਸੇਵਕ ਸਟਾਫ ਮੈਂਬਰਾਂ ਨੂੰ ਬਹੁਤ ਹੀ ਮੁਬਾਰਕਾਂ ਦਿੰਦਾ ਹਾਂ ਇਸ ਪਵਿੱਤਰ ਦਿਹਾੜੇ ਤੇ, ਔਰ ਇਹ ਮੈਂ ਪ੍ਰਣ ਕਰਦਾ ਹਾਂ ਔਰ ਇਹ ਬੇਨਤੀ ਵੀ ਕਰਦਾ ਹਾਂ ਆਪਣੇ ਸਾਥੀਆਂ ਨੂੰ ਕਿ ਆਪਣੇ ਜਿੱਥੇ ਜਿੱਥੇ ਆਪਣੇ ਨੂੰ ਸੰਵਿਧਾਨ ਨੇ ਅਧਿਕਾਰ ਦਿੱਤੇ, ਉੱਥੇ ਉੱਥੇ ਸਾਡੇ ਕਰਤੱਵ ਵੀ ਬਣਦੇ, ਆਪਾਂ ਉਹਨਾਂ ਦੀ ਪਾਲਣਾ ਕਰਦੇ ਹੋਏ ਲੋਕ ਸੇਵਾ ਲਈ ਜੋ ਸਾਨੂੰ ਚੁਣਿਆ ਗਿਆ ਹੈ, ਅਸੀਂ ਉਸ ਤੇ ਖਰੇ ਉਤਰੀਏ।
ਇਹ ਅੱਜ ਗੁਰਾਇਆ ਦੇ ਨਗਰ ਕੌਂਸਲ ਦੇ ਵਿੱਚ ਸਾਡੇ ਪ੍ਰਧਾਨ ਜੀ ਔਰ ਸਮੂਹ ਨਗਰ ਕੌਂਸਲ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਵੱਲੋਂ 26 ਜਨਵਰੀ ਮਨਾਈ ਜਾ ਰਹੀ ਹੈ ਔਰ ਰਾਸ਼ਟਰੀ ਝੰਡਾ ਜਿਹੜਾ ਫਹਿਰਾਇਆ ਗਿਆ। ਔਰ ਮੈਂ ਸਮੂਹ ਸਟਾਫ ਔਰ ਗੁਰਾਇਆ ਦੇ ਜਿੰਨੇ ਵੀ ਸਾਡੇ ਨਗਰ ਕੌਂਸਲ ਸਟਾਫ ਹੈ ਜਾਂ ਪੂਰੇ ਦੇਸ਼ ਵਾਸੀ ਹੈ, ਉਹਨਾਂ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ 26 ਜਨਵਰੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ, ਕਿਉਂਕਿ ਅੱਜ ਦੇ ਦਿਨ ਭਾਈ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਇਹ ਜਿਹੜਾ ਸੰਵਿਧਾਨ ਹੈ 1950 ਦੇ ਵਿੱਚ ਲਿਖ ਕੇ ਜਿਹੜਾ ਇਹ ਰਾਸ਼ਟਰਪਤੀ ਨੂੰ ਸੌਂਪਿਆ ਸੀ ਔਰ ਅੱਜ ਉਸੇ ਸਬੰਧ ਦੇ ਵਿੱਚ ਵੀ ਇਹ 26 ਜਨਵਰੀ ਜਿਹੜੀ ਹੈ ਮਨਾਈ ਜਾ ਰਹੀ ਹੈ। ਔਰ ਮੈਂ ਫਿਰ ਇੱਕ ਵਾਰੀ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਭੀਮ, ਜੈ ਭਾਰਤ।
ਨਗਰ ਕੌਂਸਲ ਗੁਰਾਇਆ ਵਿਖੇ 76ਵੇਂ ਗਣਤੰਤਰ ਦਿਵਸ ਮਨਾਇਆ ਗਿਆ। ਇਸ ਮੌਕੇ ਉੱਤੇ ਪੁਲਿਸ ਦੀ ਟੁਕੜੀ ਵੱਲੋਂ ਤਿਰੰਗੇ ਝੰਡੇ ਨੂੰ ਸਲਾਮੀ ਵੀ ਦਿੱਤੀ ਗਈ ਅਤੇ ਸਕੂਲੀ ਬੱਚਿਆਂ ਵੱਲੋਂ ਗਣਤੰਤਰ ਦਿਵਸ ਦੇ ਸੰਬੰਧ ਵਿੱਚ ਗੀਤ ਪੇਸ਼ ਕੀਤਾ ਗਿਆ। ਇਸ ਮੌਕੇ ਉੱਤੇ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਮੇਸ਼ੀ ਵੱਲੋਂ ਅਦਾ ਕੀਤੀ ਗਈ ਅਤੇ ਉਹਨਾਂ ਨੇ ਸਾਰੇ ਇਲਾਕੇ ਵਾਸੀਆਂ ਅਤੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਵਧਾਈਆਂ ਵੀ ਦਿੱਤੀਆਂ। ਇਸ ਅਵਸਰ ਉੱਤੇ ਨਗਰ ਕੌਂਸਲ ਗੁਰਾਇਆ ਵੱਲੋਂ ਸਕੂਲੀ ਬੱਚਿਆਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਲੱਡੂ ਵੰਡੇ ਗਏ।
ਅੱਜ ਸਾਰੇ ਹੀ ਦੇਸ਼ ਦੇ ਵਿੱਚ 26 ਜਨਵਰੀ, ਜੋ ਕਿ ਸਾਡਾ ਗਣਤੰਤਰ ਦਿਵਸ ਹੈ 76ਵਾਂ, ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦਿਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸੰਵਿਧਾਨ ਲਿਖ ਕੇ ਭਾਰਤ ਦੇ ਰਾਸ਼ਟਰਪਤੀ ਨੂੰ ਸਪੁਰਦ ਕੀਤਾ ਸੀ ਔਰ ਇਸ ਦਿਨ ਹੀ ਲਾਗੂ ਕੀਤਾ ਗਿਆ। ਇਸ ਦਿਨ ਅਸੀਂ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ ਜਿਨ੍ਹਾਂ ਦੀ ਕੁਰਬਾਨੀ ਦੇ ਸਦਕਾ ਅੱਜ ਸਾਨੂੰ ਇਹ 15 ਅਗਸਤ 1947 ਨੂੰ ਆਜ਼ਾਦੀ ਮਿਲੀ ਸੀ ਤੇ 26 ਜਨਵਰੀ 1950 ਨੂੰ ਸੰਵਿਧਾਨ ਲਾਗੂ ਹੋਇਆ। ਅੱਜ ਇਹ ਹੋਰ ਵੀ ਵਿਸ਼ੇਸ਼ ਤੌਰ ਤੇ ਹੋ ਜਾਂਦਾ ਦਿਨ ਜਦੋਂ ਸਾਰੇ ਹੀ ਭਾਈਚਾਰੇ ਰਲ ਮਿਲ ਕੇ ਇਸ ਨੂੰ ਮਨਾਉਂਦੇ ਹਨ। ਨਗਰ ਕੌਂਸਲ ਗੁਰਾਇਆ ਦੇ ਵਿੱਚ ਅੱਜ ਇਹ ਵਿਸ਼ੇਸ਼ ਤੌਰ ਤੇ ਮਨਾਇਆ ਗਿਆ। ਮੈਂ ਆਪਣੇ ਸਾਥੀਆਂ ਦੇ ਨਾਲ ਔਰ ਸਾਡੇ ਸਫਾਈ ਸੇਵਕ ਸਟਾਫ ਮੈਂਬਰਾਂ ਨੂੰ ਬਹੁਤ ਹੀ ਮੁਬਾਰਕਾਂ ਦਿੰਦਾ ਹਾਂ ਇਸ ਪਵਿੱਤਰ ਦਿਹਾੜੇ ਤੇ, ਔਰ ਇਹ ਮੈਂ ਪ੍ਰਣ ਕਰਦਾ ਹਾਂ ਔਰ ਇਹ ਬੇਨਤੀ ਵੀ ਕਰਦਾ ਹਾਂ ਆਪਣੇ ਸਾਥੀਆਂ ਨੂੰ ਕਿ ਆਪਣੇ ਜਿੱਥੇ ਜਿੱਥੇ ਆਪਣੇ ਨੂੰ ਸੰਵਿਧਾਨ ਨੇ ਅਧਿਕਾਰ ਦਿੱਤੇ, ਉੱਥੇ ਉੱਥੇ ਸਾਡੇ ਕਰਤੱਵ ਵੀ ਬਣਦੇ, ਆਪਾਂ ਉਹਨਾਂ ਦੀ ਪਾਲਣਾ ਕਰਦੇ ਹੋਏ ਲੋਕ ਸੇਵਾ ਲਈ ਜੋ ਸਾਨੂੰ ਚੁਣਿਆ ਗਿਆ ਹੈ, ਅਸੀਂ ਉਸ ਤੇ ਖਰੇ ਉਤਰੀਏ।
ਇਹ ਅੱਜ ਗੁਰਾਇਆ ਦੇ ਨਗਰ ਕੌਂਸਲ ਦੇ ਵਿੱਚ ਸਾਡੇ ਪ੍ਰਧਾਨ ਜੀ ਔਰ ਸਮੂਹ ਨਗਰ ਕੌਂਸਲ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਵੱਲੋਂ 26 ਜਨਵਰੀ ਮਨਾਈ ਜਾ ਰਹੀ ਹੈ ਔਰ ਰਾਸ਼ਟਰੀ ਝੰਡਾ ਜਿਹੜਾ ਫਹਿਰਾਇਆ ਗਿਆ। ਔਰ ਮੈਂ ਸਮੂਹ ਸਟਾਫ ਔਰ ਗੁਰਾਇਆ ਦੇ ਜਿੰਨੇ ਵੀ ਸਾਡੇ ਨਗਰ ਕੌਂਸਲ ਸਟਾਫ ਹੈ ਜਾਂ ਪੂਰੇ ਦੇਸ਼ ਵਾਸੀ ਹੈ, ਉਹਨਾਂ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ 26 ਜਨਵਰੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ, ਕਿਉਂਕਿ ਅੱਜ ਦੇ ਦਿਨ ਭਾਈ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਇਹ ਜਿਹੜਾ ਸੰਵਿਧਾਨ ਹੈ 1950 ਦੇ ਵਿੱਚ ਲਿਖ ਕੇ ਜਿਹੜਾ ਇਹ ਰਾਸ਼ਟਰਪਤੀ ਨੂੰ ਸੌਂਪਿਆ ਸੀ ਔਰ ਅੱਜ ਉਸੇ ਸੰਬੰਧ ਦੇ ਵਿੱਚ ਵੀ ਇਹ 26 ਜਨਵਰੀ ਜਿਹੜੀ ਹੈ ਮਨਾਈ ਜਾ ਰਹੀ ਹੈ। ਔਰ ਮੈਂ ਫਿਰ ਇੱਕ ਵਾਰੀ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਭੀਮ, ਜੈ ਭਾਰਤ।